ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕਿਊਬਕ ਦੇ ਘੱਟ ਤਨਖਾਹ ਵਾਲੇ ਅਸਥਾਈ ਵਿਦੇਸ਼ੀ ਕਾਮਿਆਂ ਦੇ ਲਈ L M I A processing ਨੂੰ ਮੁਲਤਵੀ ਕਰਨ ਦਾ ਐਲਾਨ ਕੀਤਾ। ਤਿੰਨ ਸਤੰਬਰ ਤੋਂ ਮੌਂਟਰੀਅਲ ਵਿੱਚ ਬਿਨੈਕਾਰਾਂ ਲਈ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ L M I A the processing ਸਤਾਈ ਡਾਲਰ ਸੰਤਾਲੀ ਸੈਂਟ ਕੈਨੇਡੀਅਨ ਕਿਊਬਕ ਔਸਤ ਘੰਟਾਵਾਰ ਤਨਖਾਹ ਤੋਂ ਘੱਟ ਘੰਟਾਵਾਰ ਤਨਖਾਹ ਵਾਲੇ ਨੌਕਰੀਆਂ ਦੀ ਪੇਸ਼ਕਸ਼ ਲਈ ਮੁਲਤਵੀ ਦੀ ਘੋਸ਼ਣਾ ਅੱਜ ਸਵੇਰੇ ਕਿਊਬਕ ਦੇ ਪ੍ਰੀਮੀਅਰ ਫ੍ਰਾਂਕੋਇਸ ਲੈਗੋਟ ਅਤੇ ਕਿਊਬਕ ਦੇ ਇਮੀਗ੍ਰੇਸ਼ਨ ਮੰਤਰੀ ਕ੍ਰਿਸਟੀਨ ਫਰੇਚਟ ਦੁਆਰਾ ਕੀਤੀ ਗਈ ਸੀ। ਪ੍ਰਾਂਤ ਵਿੱਚ ਅਸਥਾਈ ਨਿਵਾਸੀ ਪੱਧਰ ਦਾ ਪ੍ਰਬੰਧਨ ਕਰਨਾ ਤੇ ਅਸਥਾਈ ਵਿਦੇਸ਼ੀ ਵਰਕਰ ਪ੍ਰੋਗਰਾਮ ਦੀ ਇਕਸਾਰਤਾ ਨੂੰ ਕਾਇਮ ਰੱਖਣ ਦੇ ਇਰਾਦੇ ਨਾਲ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਅਸਥਾਈ ਨਿਵਾਸੀ ਉਹਨਾਂ ਲੋਕਾਂ ਨੂੰ ਦਰਸਾਉਂਦੇ ਨੇ ਜੋ ਅਸਥਾਈ ਤੌਰ ਤੇ ਕੰਮ ਜਾਂ ਅਧਿਐਨ ਪਰਮਿਟ ਤੇ ਜਾਂ ਵਿਜ਼ਟਰ ਵੀਜ਼ਾ, ਇਲੈਕਟ੍ਰੋਨਿਕ ਯਾਤਰਾ ਤੇ ਕੈਨੇਡਾ ਵਿੱਚ ਰਹਿੰਦੇ ਨੇ। ਇਹ ਤਬਦੀਲੀਆਂ ਇਹਨਾਂ ਤੇ ਲਾਗੂ ਨਹੀਂ ਹੁੰਦੀਆਂ। ਮੌਂਟਰੀਅਲ ਦੇ ਆਰਥਿਕ ਖੇਤਰ ਤੋਂ ਬਾਹਰ ਕੰਮ ਤੇ ਸਥਾਨ ਤੇ ਨੌਕਰੀਆਂ। ਕਿਊਬਕ ਦੇ ਵਿੱਚ ਸਤਾਈ ਡਾਲਰ ਸੰਤਾਲੀ ਸੈਂਟ ਤੇ ਐਲ ਐਮ I ਅਰਜ਼ੀਆਂ ਤਿੰਨ ਸਤੰਬਰ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਪ੍ਰਾਪਤ ਹੋਈਆਂ ਤੇ ਕੁਝ ਉਦਯੋਗ ਸਮੂਹਾਂ ਵਿੱਚ ਐਲ ਐਮ I ਦੀ ਅਰਜ਼ੀ ਦੇਣ ਵਾਲੇ ਮਾਲਕ, ਜਿਵੇਂ ਕਿ ਉੱਤਰੀ ਅਮਰੀਕਾ ਉਦਯੋਗ ਵਰਗੀਕਰਨ ਦੁਆਰਾ ਵਰਣਨ ਕੀਤਾ ਗਿਆ, ਜਿਸ ਵਿੱਚ ਸ਼ਾਮਲ ਨੇ ਖੇਤੀਬਾੜੀ, ਉਸਾਰੀ, ਫੂਡ ਪ੍ਰੋਸੈਸਿੰਗ, ਸਿੱਖਿਆ ਅਤੇ ਸਿਹਤ ਅਤੇ ਸਮਾਜਿਕ ਸੇਵਾਵਾਂ ਖੇਤਰ। ਮੌਂਟਰੀਅਲ ਦੇ ਪ੍ਰਬੰਧਨ ਖੇਤਰ ਵਿੱਚ ਉਹਨਾਂ ਦੀ ਨਗਰਪਾਲਿਕਾ ਦੇ ਵਿੱਚ ਸ਼ਾਮਲ ਨੇ ਬਾਇਡੋਫੇ, ਬੀਕਨਫੀਲਡ, ਕੋਟ ਸੈਂਟ ਲੂ, ਡੋਰਵਾਲ, ਹੈਪਸ ਡੇ, ਕ੍ਰਿਕਲੈਂਡ, Montreal, Montreal East, Montreal West, Mount Royal, Pointe Claire, Senneville ਅਤੇ ਵੈਸਟ ਮਾਊਂਟ। ਕੈਨੇਡਾ ਸਰਕਾਰ ਦਾ ਕਹਿਣਾ ਹੈ ਕਿ ਉਹ ਇਸ ਨੀਤੀ ਦੀ ਨੇੜਿਓਂ ਨਿਗਰਾਨੀ ਕਰ ਰਹੀ ਹੈ, ਕਿਉਂਕਿ ਇਹ ਟੀ ਐਫ ਡਬਲਿਊ ਪੀ ਦੇ ਭਵਿੱਖ ਬਾਰੇ ਫੈਸਲਾ ਲੈਣ ਲਈ ਜਾਰੀ ਰੱਖਦੀ ਹੈ। ਕੈਨੇਡਾ ਵਿੱਚ ਟੀ ਐਫ ਡਬਲਿਊ ਪੀ ਤੇ ਹਾਲੀਆ ਪੜਤਾਲ ਕੈਨੇਡਾ ਦੀ ਸੰਘੀ ਧਾਰਾ ਜੋ ਰੁਜ਼ਗਾਰਦਾਤਾਵਾਂ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣ ਦੇ ਯੋਗ ਬਣਾਉਂਦਾ ਹੈ, ਜੋ ਮੁੱਖ ਮਜ਼ਦੂਰਾਂ ਦੀ ਘਾਟ ਨੂੰ ਪੂਰਾ ਕਰਨ ਦੇ ਵਿੱਚ ਮਦਦ ਕਰਦੇ ਨੇ ਜੋ ਦੇਸ਼ ਵਿੱਚ ਘਰੇਲੂ ਤੌਰ ਤੇ ਹੱਲ ਨਹੀਂ ਕਰ ਸਕਦੇ। ਇਸ ਟੀਮ ਦੁਆਰਾ ਇੱਕ ਵਿਦੇਸ਼ੀ ਕਰਮਚਾਰੀ ਦੀ ਭਰਤੀ ਨੂੰ ਇੱਕ ਐਲ ਐਮ I ਦੁਆਰਾ ਸਮਰਥਨ ਕੀਤਾ ਜਾਣਾ ਚਾਹੀਦਾ ਹੈ। ਇਹ ਪ੍ਰੋਗਰਾਮ ਕੈਨੇਡਾ ਦੇ ਰੁਜ਼ਗਾਰ ਅਤੇ ਇਮੀਗ੍ਰੇਸ਼ਨ ਮੰਤਰੀ ਦੀਆਂ ਟਿੱਪਣੀਆਂ ਤੋਂ ਬਾਅਦ ਹਾਲ ਹੀ ਵਿੱਚ ਜਾਂਚ ਦੇ ਘੇਰੇ ਵਿੱਚ ਆਇਆ। ਸਭ ਤੋਂ ਖਾਸ ਤੌਰ ਤੇ ਛੇ ਅਗਸਤ ਨੂੰ ਰੁਜ਼ਗਾਰ, ਕਾਰਜਬਲ ਵਿਕਾਸ ਅਤੇ ਸਰਕਾਰੀ ਭਾਸ਼ਾਵਾਂ ਦੇ ਮੰਤਰੀ ਰੈਡੀ ਬੋਇਸਲੌਟ ਨੇ ਪ੍ਰੋਗਰਾਮ ਦੀ ਘੱਟ ਤਨਖਾਹ ਵਾਲੀ ਧਾਰਾ ਦੇ ਖਾਸ ਉਦੇਸ਼ ਰੱਖੇ। ਟੀ ਐਫ ਡਬਲਿਊ ਪੀ ਦੀ ਅਖੰਡਤਾ ਨੂੰ ਸੁਰੱਖਿਅਤ ਰੱਖਣ ਵਿੱਚ ਮਦਦ ਕਰਦੇ ਨਵੇਂ ਉਪਾਅ ਦੀ ਇੱਕ ਸੂਟ ਦੀ ਘੋਸ਼ਣਾ ਕੀਤੀ।
ਬੋਇਸਲੋਟੋ ਦੁਆਰਾ ਰੁਜ਼ਗਾਰਦਾਤਾਵਾਂ ਦੇ ਸਸਤੀ ਵਿਦੇਸ਼ੀ ਮਜ਼ਦੂਰੀ ਦੀ ਆਦੀ ਹੋਣ ਦੇ ਖਤਰੇ ਦਾ ਹਵਾਲਾ ਦਿੱਤਾ ਅਤੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਟੀ ਐਫ ਡਬਲਿਊ ਪੀ ਨੌਕਰੀਆਂ ਅਤੇ ਉਦਯੋਗਾਂ ਵਿੱਚ ਕਰ ਕੈਨੇਡੀਅਨ ਕਾਮਿਆਂ ਦੀ ਭਰਤੀ ਨੂੰ ਰੋਕਣ ਲਈ ਨਹੀਂ ਹੈ ਜਿੱਥੇ ਉਹ ਉਪਲਬਧ ਹਨ। ਉਹਨਾਂ ਅੱਗੇ ਨੋਟ ਕੀਤਾ ਕਿ ਟੀ ਐਫ ਡਬਲਿਊ ਪੀ ਦੀ ਘੱਟ ਤਨਖਾਹ ਵਾਲੀ ਧਾਰਾ ਕੈਨੇਡਾ ਵਿੱਚ ਨਕਲੀ ਤੌਰ ਤੇ ਉਜਾਰਤਾ ਨੂੰ ਘਟਾਉਣ ਲਈ ਇੱਕ ਸੰਭਵੀ ਵਾਹਨ ਸੀ ਅਤੇ ਕਿਹਾ ਕਿ ਮੰਤਰਾਲੇ ਇਸ ਧਾਰਾ ਦੇ ਅਧੀਨ ਐਲ ਐਮ ਆਈ ਅਰਜ਼ੀਆਂ ਨੂੰ ਪੂਰੀ ਤਰ੍ਹਾਂ ਨਾਲ ਪ੍ਰਕਿਰਿਆ ਪ੍ਰਤੀਕਿਰਿਆ ਕਰਨ ਤੋਂ ਇਨਕਾਰ ਕਰਨ ਬਾਰੇ ਵੀ ਵਿਚਾਰ ਕਰੇਗਾ। ਇਹ ਭਾਵਨਾਵਾਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੁਆਰਾ ਨਿਊਜ਼ ਏਜੰਸੀ ਰਾਇਟਰਸ ਦੇ ਨਾਲ ਤਾਜ਼ਾ ਟਿੱਪਣੀ ਵਿੱਚ ਗੂੰਜਦੀਆਂ ਨਜ਼ਰ ਆਈਆਂ। ਉਹ ਉੱਥੇ ਹੀ ਟੀ ਐਫ ਡਬਲਿਊ ਪੀ ਵਿੱਚ ਇਹ ਤਬਦੀਲੀਆਂ ਅਜਿਹੇ ਸਮੇਂ ਵਿੱਚ ਆਈਆਂ ਨੇ ਜਦੋਂ ਕੈਨੇਡਾ ਅਸਥਾਈ ਇਮੀਗ੍ਰੇਸ਼ਨ ਪੱਧਰ ਤੇ ਮੁੜ ਵਿਚਾਰ ਕਰ ਰਿਹਾ ਹੈ। ਉਦਾਹਰਨ ਦੇ ਲਈ, ਪਿਛਲਾ ਮਾਰਚ ਵਿੱਚ ਮੰਤਰੀ ਮਿਲਰ ਨੇ ਘੋਸ਼ਣਾ ਕੀਤੀ ਸੀ ਕਿ ਕੈਨੇਡਾ ਸਾਲਾਨਾ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਅਸਥਾਈ ਨਿਵਾਸੀ ਪੱਧਰਾਂ ਨੂੰ ਪੇਸ਼ ਕਰ ਰਿਹਾ ਹੈ। ਇਸ ਦਾ ਸਮਰਥਨ ਕਰਨ ਲਈ I R C C ਨੇ ਇੱਕ ਪ੍ਰੋਵਿੰਸ਼ੀਅਲ ਐਕਸਟੈਂਸ਼ਨ ਲੈਟਰ ਪ੍ਰਣਾਲੀ ਦੀ ਸ਼ੁਰੂਆਤ ਦੇ ਨਾਲ ਅਧਿਐਨ ਪਰਮਿਟ ਜਾਰੀ ਕਰਨ ਤੇ ਰੋਕ ਲਾਉਂਦੇ ਹੋਏ ਕੁਝ ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਇੱਕ ਅਸਥਾਈ ਦੋ ਸਾਲ ਦੀ ਸੀਮਾ ਲਾਗੂ ਕੀਤੀ ਹੈ। ਇਹਨਾਂ ਤਬਦੀਲੀਆਂ ਤੋਂ ਇਲਾਵਾ ਮਿਲਰ ਨੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਜਾਰੀ ਕਰਨ ਦੇ ਆਲੇ ਦੁਆਲੇ ਨਵੇਂ ਨਿਯਮਾਂ ਦੇ ਪਾਲਣਾ ਕਰਨ ਅਤੇ ਅਸਥਾਈ ਨਿਵਾਸੀਆਂ ਲਈ ਕੈਨੇਡਾ ਵਿੱਚ ਪਹਿਲ ਤੋਂ ਪਹਿਲਾਂ ਹੀ ਅਸਥਾਈ ਨਿਵਾਸੀ ਦਾ ਨਿਸ਼ਾਨਾ ਬਣਾਉਣ ਲਈ ਹੋਰ ਘਰੇਲੂ ਡਰਾਅ ਲੈਣ ਦਾ ਵੀ ਆਪਣਾ ਇਰਾਦਾ ਦੱਸਿਆ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala dot com ਦੇ ਨਾਲ।